ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਹੋਰ ਬਹੁਤ ਵੱਡੀ ਅਪਡੇਟ, ਖੁਸ਼ਖਬਰੀ ਵਾਲੀ ਅਪਡੇਟ ਲੈ ਕੇ ਆਏ ਆ ਕੈਲੀਫੋਰਨੀਆ ਤੋਂ। ਸਾਡੇ ਨਾਲ ਨੇ ਮਿਸਟਰ ਦਲਜੀਤ ਸਿੰਘ ਜੀ, ਜੋ ਸਾਨੂੰ ਹਰੇਕ ਅਪਡੇਟ ਦਿੰਦੇ ਰਹੇ ਆ ਆਉਣ ਵਾਲੇ ਤੇ ਪਿਛਲੇ ਸਮਿਆਂ ਦੀ USA ਤੋਂ। ਸਭ ਤੋਂ ਵੱਡੀ ਖਬਰ ਇਹ ਆ ਕਿ ਹੁਣ ਇਹ USA ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗਾ ਆ, ਟਰੰਪ ਸਰਕਾਰ ਨੂੰ ਝਟਕਾ ਲੱਗਾ ਆ।
ਹਾਂਜੀ
ਇਹ ਖੁਸ਼ਖਬਰੀ ਸਾਨੂੰ ਸੁਣਾਉਣਗੇ ਮਿਸਟਰ ਦਲਜੀਤ ਸਿੰਘ।
ਹਾਂਜੀ,
ਦਲਜੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਰਮਵੀਰ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ?
ਮੈਂ ਕਿਹਾ ਜੀ ਅੱਜ ਤਾਂ ਦਿਲ ਬਾਗੋ ਬਾਗ ਹੋ ਗਿਆ, ਖੁਸ਼ੀ ਦੀ ਲਹਿਰ ਪੂਰੀ ਆਏਗੀ ਜੇ ਤੁਸੀਂ ਦੱਸਿਆ ਕਿ ਮੈਨੂੰ ਕਿ ਇਦਾਂ ਹੋ ਗਈ ਹੈ ਜੀ। ਦੱਸੋ ਸਾਡੇ ਦਰਸ਼ਕਾਂ ਨੂੰ, ਦੱਸੋ ਕਿਹੜੇ ਬੰਦੇ ਹੁਣ ਨਹੀਂ ਡਿਪੋਰਟ ਕੀਤੇ ਜਾਣਗੇ?
ਜੀ ਜੀ
ਬਹੁਤ ਵੱਡੀ ਖੁਸ਼ਖਬਰੀ ਹੈ ਜੀ।
ਕਰਮਵੀਰ ਜੀ, ਗੱਲ ਇਸ ਤਰ੍ਹਾਂ ਹੈ ਜੀ ਕਿ ਇਹਦੇ ਵਿੱਚ ਜੇਕਰ ਇਹ ਹੁਣ ਕਿਉਂਕਿ ਤੁਹਾਨੂੰ ਪਤਾ ਹੈ ਕੇਸ ਲੱਗੇ ਹੋਏ ਸੀਗੇ ਸਾਰਾ ਕੁਛ ਹੈ ਨਾ, ਤੇ ਇਹਦੇ ਵਿੱਚ ਇਹ ਜਰਾ ਦੱਸਿਆ ਗਿਆ ਆ ਕਿ ਜਿਹੜੇ ਵੀ ਬੰਦੇ 2020 ਤੋਂ ਬਾਅਦ ਆਏ ਆ ਨਾ, ਤੇ ਉਹ ਜਿੰਨੇ ਵੀ ਆਏ ਆ ਉਹਨਾਂ ਨੂੰ ਸਿੱਧਾ ਡਿਪੋਰਟ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਕਿ ਇਹ ਕਲੀਅਰ ਨਹੀਂ ਹੁੰਦਾ ਕਿ ਉਹ ਕਿਸੇ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਆ।
ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਜਦੋਂ ਤੱਕ ਮਤਲਬ ਉਹਨਾਂ ਦੇ ਡਾਕੂਮੈਂਟਸ ਜਿਹੜੇ ਆ ਉਹ ਬਿਲਕੁਲ ਗਲਤ ਨਹੀਂ ਸਾਬਤ ਹੁੰਦੇ, ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੇ।
ਮਤਲਬ ਹੁਣ ਅਮਰੀਕਾ ਦੇ ਵਿੱਚੋਂ ਫੜ ਕੇ ਨਹੀਂ, ਇਹ ਕਾਨੂੰਨ ਪਾਸ ਹੋਇਆ ਜਾਂ ਕਿਸੇ ਜੱਜ ਦੀ ਕੋਈ ਅਥਾਰਟੀ ਆ ਜੀ ਇਹ?
ਕਿਉਂਕਿ ਹੁਣ ਤੱਕ ਇਹ ਦੇਖੋ ਜੀ ਜੱਜ ਦਾ ਫੈਸਲਾ ਆ ਜੀ, ਲੋਕਲ ਜੱਜ ਉਹਨਾਂ ਦਾ ਫੈਸਲਾ ਆ ਜੀ ਕਿ ਇਹ ਕਿ ਚਾਹੇ ਕੋਈ ਵਰਕ ਪਰਮਿਟ ਵਾਲਾ ਹੋਵੇ, ਚਾਹੇ ਕੋਈ ਸਟੱਡੀ ਵਾਲਾ ਹੋਵੇ, ਕੱਚਾ ਬੰਦਾ ਹੋਵੇ, ਕਿਸੇ ਤਰ੍ਹਾਂ ਵੀ ਹੋਵੇ, ਉਹਨੂੰ ਟਰੰਪ ਸਰਕਾਰ ਨਾ ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੀ ਜਦ ਤੱਕ ਕੋਈ ਸੋਲਿਡ ਰੀਜ਼ਨ ਨਹੀਂ ਮਿਲਦਾ।
ਅੱਛਾ ਜੀ।
ਹਾਂ ਚਲੋ ਰੀਜ਼ਨ ਮਿਲ ਜਾਊਗਾ ਸੋਲਿਡ ਤੇ ਫਿਰ ਉਹ ਕਰ ਸਕਦੇ ਆ, ਇਹਦੇ 'ਚ ਕੋਈ ਉਹ ਦੂਜੀ ਗੱਲ ਨਹੀਂ ਹੈ।
ਅੱਛਾ ਜੀ।
ਪਰ ਜਿਸ ਪ੍ਰਕਾਰ ਟਰੰਪ ਨੇ ਲਾਇਆ ਸੀ ਨਾ ਕਿ ਯਕਦਮ ਹੀ ਕਿਸੇ ਨੂੰ ਵੀ ਫੜੋ ਤੇ ਕਿੱਦਾਂ ਵੀ ਕਰ ਦੋ, ਤੇ ਉਹ ਵਾਲੀ ਜਿਹੜੀ ਚੀਜ਼ ਆ ਉਸ ਚੀਜ਼ ਤੋਂ ਥੋੜ੍ਹਾ ਜਿਹਾ ਬਚਾਅ ਕਹਿ ਲਓ ਕਿ ਸਾਡੇ ਬੰਦਿਆਂ ਦਾ ਜਾਂ ਜਿੰਨੇ ਵੀ ਇਮੀਗ੍ਰੈਂਟਸ ਆ ਜਿੰਨੇ ਵੀ, ਉਹਨਾਂ ਬੰਦਿਆਂ ਦਾ ਬਚਾਅ ਥੋੜ੍ਹਾ ਜਿਹਾ ਹੋਣ ਜਾ ਰਿਹਾ।
ਹਾਂਜੀ। ਹਾਂਜੀ। ਇਹ ਦਲਜੀਤ ਸਿੰਘ ਜੀ, ਮਤਲਬ ਕੌਣ ਕੌਣ, ਜਿੱਦਾਂ ਮੰਨ ਲਓ ਕਿ ਕੋਈ ਅਮਰੀਕਾ ਦੇ ਵਿੱਚ 2020 ਤੋਂ ਗਿਆ ਹੋਇਆ ਆ, ਮਤਲਬ ਉਹ ਹੁਣ
ਜੀ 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 ਇੱਦਾਂ ਸੀਗਾ ਨਾ ਕਰਮਵੀਰ ਜੀ, ਆਪਾਂ ਇਹ ਦੱਸਿਆ ਸੀ ਕਿ ਜਿੱਦਾਂ ਟਰੱਕ ਡਰਾਈਵਰ ਆ ਉਹਨਾਂ ਨੂੰ ਪੁੱਛ ਕੇ ਛਾਣਬੀਣ ਹੋ ਰਹੀ ਆ, ਉਹਨਾਂ ਨੂੰ ਰੋਕਿਆ ਜਾ ਰਿਹਾ ਰਸਤੇ ਦੇ ਵਿੱਚ ਹੈ ਨਾ, ਇਸ ਪ੍ਰਕਾਰ ਦੇ ਹਾਲਾਤ ਜਿਹੜੇ ਆ ਉੱਥੇ ਸੀਗੇ, ਹਾਲੇ ਵੀ ਹੈਗੇ ਆ।
ਜੀ।
ਤੇ ਪਰ ਇਹ ਆਰਡਰ ਜਿਹੜਾ ਇਸ ਗੱਲ ਲਈ ਦਿੱਤਾ ਗਿਆ ਹੈ ਕਿ ਉਹ ਜੋ ਵੀ ਹਾਲਾਤ ਆ ਇਸ ਪ੍ਰਕਾਰ ਦੇ ਉਹਨਾਂ ਨੂੰ ਇੱਦਾਂ ਨਾ ਰੱਖਿਆ ਜਾਏ। ਅਗਰ ਤੁਸੀਂ ਪੁੱਛਗਿੱਛ ਕਰਨੀ ਵੀ ਆ ਤਾਂ ਉਹ ਜਿਹੜੇ ਟਰੱਕਾਂ ਦੇ ਜਿਹੜੇ ਓਨਰ ਆ ਉਹਨਾਂ ਤੋਂ ਪੁੱਛਗਿੱਛ ਕਰੋ ਉਹਨਾਂ ਬੰਦਿਆਂ ਦੇ ਬਾਰੇ, ਠੀਕ ਆ ਜੀ, ਕਿ ਸਿੱਧਾ ਉਹਨਾਂ ਨੂੰ ਫੜ ਕੇ ਤੁਸੀਂ ਕੋਈ ਪੁੱਛਗਿੱਛ ਨਹੀਂ ਕਰ ਸਕਦੇ।
ਅੱਛਾ ਜੀ। ਜੀ।
ਹਾਂਜੀ
ਅੱਛਾ, ਮਤਲਬ ਹੁਣ ਉਹਨਾਂ ਨੂੰ ਪਹਿਲਾਂ ਜਿਹੜੀ ਸਰਕਾਰ ਵਾ, ਪਹਿਲਾਂ ਜਿਹੜੇ ਟਰਾਂਸਪੋਰਟ ਦੇ ਮਾਲਕ ਆ ਉਹਨਾਂ ਨੂੰ ਹਦਾਇਤ ਦਿੱਤੀ ਜਾਊਗੀ। ਠੀਕ ਹੈ, ਇੱਕ ਗੱਲ ਹੋਰ ਦੱਸਿਓ, ਮੰਨ ਲਓ ਕੋਈ ਮੈਕਸੀਕੋ ਬਾਰਡਰ ਤੇ ਬੈਠਾ ਆ, ਉਹ ਵਾਪਸ ਆਊਗਾ?
ਜੀ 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 ਦੇਖੋ ਜੀ, ਜਿਹੜੇ ਤਾਂ ਪਨਾਮਾ ਜੰਗਲਾਂ ਦੇ ਵਿੱਚ ਸੀਗੇ ਜਾਂ ਇੱਧਰ ਉੱਧਰ ਬੰਦੇ ਫਿਰ ਰਹੇ ਆ, ਜਿਹੜੇ ਉੱਥੇ ਐਂਟਰੀ ਜਿਹਨਾਂ ਦੀ ਨਹੀਂ ਹੋ ਪਾਈ ਸੀ ਜਾਂ ਬਿਲਕੁਲ ਹੀ ਜਿਹਨਾਂ ਕੋਲ ਫੇਕ ਹੀ ਦਸਤਾਵੇਜ਼ ਆ, ਉਹ ਤੇ ਸਾਰੇ ਵਾਪਸ ਆਉਣਗੇ ਜੀ, ਕਿਉਂਕਿ ਜਿਹੜੇ ਵੀ ਜੰਗਲਾਂ ਦੇ ਵਿੱਚ ਬੰਦੇ ਫਿਰ ਰਹੇ ਸੀਗੇ।
ਅੱਛਾ ਜੀ। ਮਤਲਬ ਮੁੱਕਦੀ ਗੱਲ ਇਹ ਆ ਕਿ ਜਿਹੜੇ ਮਤਲਬ ਮੰਨ ਲਓ ਇਸ ਟਾਈਮ USA ਦੇ ਵਿੱਚ ਚਾਹੇ ਉਹ ਕੱਚੇ ਆ, ਚਾਹੇ ਉਹ ਡੋਂਕੀ ਲਾ ਕੇ ਗਏ ਹੋਏ ਆ, ਪਰ ਸਟੇਬਿਲਿਟੀ ਉਹਨਾਂ ਤੋਂ ਵਰਕ ਪਰਮਿਟ ਹੈਗਾ ਆ, ਉਹਨਾਂ ਨੂੰ ਉਹ ਟਰੰਪ ਸਰਕਾਰ ਹੁਣ ਡਿਪੋਰਟ ਨਹੀਂ।
ਹਾਂਜੀ, ਨਹੀਂ ਉਹ ਸਿੱਧੇ ਨਹੀਂ ਕੱਢੇ ਜਾ ਸਕਦੇ ਜੀ, ਉਹਨਾਂ ਨੂੰ ਕੱਢਿਆ ਨਹੀਂ ਜਾ ਸਕਦਾ ਅਕੋਰਡਿੰਗ ਟੂ the law, ਉਹਨਾਂ ਦਾ ਜੋ ਵੀ ਜੱਜ ਦਾ ਫੈਸਲਾ ਹੈ ਉਹਦੇ ਹਿਸਾਬ ਦੇ ਨਾਲ।
ਅੱਛਾ ਜੀ।
ਤੇ ਦੂਸਰੀ ਗੱਲ ਕਰਮਵੀਰ ਜੀ, ਇੱਕ ਮੈਂ ਹੋਰ ਤੁਹਾਨੂੰ ਇਹਦੇ ਵਿੱਚ ਇੱਕ ਅਪਡੇਟ ਦੇਣਾ ਚਾਹੁੰਦਾ ਹਾਂ ਕਿ ਨਾ ਆਰਮੀ ਦੇ ਜਿਹੜੇ ਜਹਾਜ਼ ਆ ਉਹਨਾਂ ਨੂੰ ਯੂਜ਼ ਕਰਨ ਤੇ ਵੀ ਥੋੜ੍ਹੀ ਜਿਹੀ ਪਾਬੰਦੀ ਲਾਈ ਹੈ ਕਿ ਤੁਸੀਂ ਆਰਮੀ ਦਾ ਮਿਸਯੂਜ਼ ਨਹੀਂ ਕਰ ਸਕਦੇ ਹੋ।
ਠੀਕ ਆ ਜੀ। ਜੀ। ਜੀ।
ਅਗਰ ਤੇ ਡਿਪੋਰਟ ਕਰਨ ਵਾਸਤੇ ਤੁਸੀਂ ਕੋਈ ਚੀਜ਼ਾਂ ਯੂਜ਼ ਕਰਨੀਆਂ ਜਾਂ ਸਾਧਨ ਯੂਜ਼ ਕਰਨੇ ਆ ਤਾਂ ਉਹ ਆਰਮੀ ਦੇ ਨਹੀਂ, ਉਹ ਤੁਸੀਂ ਨੋਰਮਲ ਫਲਾਈਟ ਲੈ ਕੇ ਵੀ ਕਰ ਸਕਦੇ ਹੋ।
ਉਹ ਅੱਛਾ ਜੀ।
ਠੀਕ ਆ ਜੀ, ਹਾਂਜੀ। ਤੇ ਦੂਸਰਾ ਇਹੀ ਹੈ ਕਰਮਵੀਰ ਜੀ ਕਿ ਦੇਖੋ, ਪਹਿਲਾਂ ਤੇ ਇਹ ਸਾਰੀ ਛਾਣਬੀਣ ਹੋਊਗੀ ਕਿ ਕਿਸ ਪਰਪਸ ਦੇ ਲਈ ਬੰਦਾ ਆਇਆ ਸੀ, ਡਾਕੂਮੈਂਟ ਚੈੱਕ ਹੋਣਗੇ ਜਿਹੜੇ ਕਿ ਹੋ ਵੀ ਰਹੇ ਸੀ।
ਠੀਕ ਆ।
ਇਹ ਗੱਲ ਇਹ ਨਹੀਂ ਕਿ ਪ੍ਰੋਸੈਸ ਇਸੇ ਪ੍ਰਕਾਰ ਦਾ ਸੀ, ਪਰ ਧੱਕਾ ਜ਼ਿਆਦਾ ਹੋ ਰਿਹਾ ਸੀ ਇਸ ਪ੍ਰੋਸੈਸ ਦੇ ਵਿੱਚ।
ਧੱਕਾ ਜ਼ਿਆਦਾ, ਠੀਕ ਆ ਜੀ। ਅੱਜ ਵੀ ਇੱਕ ਸਵੇਰੇ ਸਾਡੇ ਖਬਰ ਆਈ ਹੈ ਕਿ ਸਾਡੇ 12 ਭਾਰਤੀ ਟੋਟਲ ਸੀਗੇ, ਪਰ 4 ਜਾਣੇ ਸੀ, ਉਹ ਵੀ ਉਹਨਾਂ ਨੇ ਮਤਲਬ ਨਾਰਮਲ ਜਹਾਜ਼ 'ਚ ਭੇਜਿਆ ਆ ਉਹਨਾਂ ਨੂੰ।
ਤੇ ਹਾਂਜੀ, ਤੇ ਜੀ ਜੀ
ਸ਼ਾਇਦ ਇਹ ਆਰਡਰ ਦਾ ਹੀ ਫਰਕ ਪੈ ਗਿਆ ਕਿ ਜਿਹੜਾ ਸਰਕਾਰ ਕਾਨੂੰਨ ਪਾਸ ਹੋਇਆ, ਜੱਜ ਨੇ ਪਾਸ ਕੀਤਾ।
ਜੀ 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 ਬਿਲਕੁਲ ਬਿਲਕੁਲ, ਇਸ ਆਰਡਰ ਦਾ ਫਰਕ ਪਿਆ ਜੀ ਕਿ ਉਹਨਾਂ ਨੂੰ ਨਾਰਮਲ ਜਹਾਜ਼ ਦੇ ਵਿੱਚ ਹੀ ਭੇਜਿਆ ਜਾਊਗਾ ਕੋਈ ਅਮਰੀਕਾ ਦੇ ਵਿੱਚੋਂ, ਕਿਉਂਕਿ ਤੁਸੀਂ ਪਿੱਛੇ ਜਿਹੇ ਖਬਰਾਂ ਇਹ ਵੀ ਦੇਖੀਆਂ ਹੀ ਆ ਜਾਂ ਸਾਹਮਣੇ ਸਾਰੇ ਵਿਜ਼ੂਅਲਸ ਆਏ ਵੀ ਆ ਕਿ ਜਿੱਦਾਂ ਵੀ ਬੰਦਿਆਂ ਨੂੰ ਆਰਮੀ ਦੇ ਵਿੱਚ ਜਹਾਜ਼ਾਂ 'ਚ ਡਿਪੋਰਟ ਕੀਤਾ, ਉਹਨਾਂ ਨੂੰ ਬੰਨਿਆ ਹੋਇਆ ਸੀ, ਜਾਂ ਬਹੁਤੇ ਲੋਕਾਂ ਦੀਆਂ ਦਸਤਾਰਾਂ ਜਿਹੜੀਆਂ ਆ ਉਹਨਾਂ ਦੀ ਬੇਅਦਬੀ ਹੋਈ ਆ, ਔਰ ਹੋਰ ਵੀ ਛੋਟੇ ਬੱਚੇ ਸੀਗੇ, ਜਾਂ ਮਤਲਬ ਇਸ ਤਰ੍ਹਾਂ ਉਹਨਾਂ ਨੂੰ ਲਿਆਂਦਾ ਗਿਆ ਜਿਸ ਤਰ੍ਹਾਂ ਕੋਈ ਬਹੁਤ ਹੀ ਸਖਤ ਕਿਸਮ ਦੇ ਕੋਈ ਖੂਨੀ ਅਪਰਾਧੀ ਹੁੰਦੇ ਆ ਨਾ, ਉਹਨਾਂ ਦੇ ਨਾਲ ਸਲੂਕ, ਜਾਂ ਅੱਤਵਾਦੀ ਜਿੱਦਾਂ ਹੁੰਦੇ ਆ ਉਹ ਜਿੱਦਾਂ ਸਲੂਕ ਹੋਇਆ।
ਜੀ। ਜੀ। ਬਿਲਕੁਲ ਜੀ।
ਪਰ ਇਹੀ ਇਸੇ ਕਰਕੇ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਮਾਮਲਾ ਕਰਮਵੀਰ ਜੀ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਕਿਤੇ ਨਾ ਕਿਤੇ ਬਣ ਜਾਣਾ ਆ।
ਬਿਲਕੁਲ ਜੀ, ਉਹ ਬਣ ਗਿਆ, ਉਹ ਟਰੰਪ ਘਿਰ ਗਿਆ ਉਸ ਚੀਜ਼ ਦੇ ਵਿੱਚ।
ਤੇ ਹਾਂਜੀ, ਉਸ ਚੀਜ਼ ਦੇ ਵਿੱਚ ਟਰੰਪ ਨੇ ਘਿਰਨਾ ਹੀ ਸੀ ਤੇ ਉਹ ਘਿਰ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਦੇਖਣ ਜਾ ਰਿਹਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਥੋੜ੍ਹਾ ਜਿਹਾ ਹੋਰ ਟਰੰਪ ਦੇ ਉੱਤੇ ਸ਼ਿਕੰਜਾ ਕੱਸਿਆ ਜਾਊਗਾ। ਹਾਲਾਂਕਿ ਫਿਰ ਵੀ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਟਰੰਪ ਦਾ ਜਿਹੜਾ ਰਵੱਈਆ ਆ ਉਹ ਨਹੀਂ ਚੇਂਜ ਹੋਇਆ, ਉਹ ਤੇ ਕਾਨੂੰਨ ਦੇ ਅੱਗੇ ਸਾਰਿਆਂ ਨੂੰ ਕਰਮਵੀਰ ਜੀ ਝੁਕਣਾ ਪੈਂਦਾ ਆ, ਚਾਹੇ ਉਹ ਕਿਤੇ ਵੀ ਹੋਵੇ।
ਅੱਛਾ ਜੀ। ਬਿਲਕੁਲ ਜੀ।
ਤੇ ਪਰ ਇਹ ਹੈ ਕਿ ਉਹਦਾ ਆਪਣਾ ਰਵੱਈਆ ਚੇਂਜ ਨਹੀਂ ਹੋਇਆ। ਪਰ ਜੇਕਰ ਕਾਨੂੰਨ ਇਹ ਕਹਿੰਦਾ ਹੈ ਕਿ ਤੁਸੀਂ ਉਹਨਾਂ ਨੂੰ ਡਿਪੋਰਟ ਨਹੀਂ ਕਰ ਸਕਦੇ ਉਦੋਂ ਤੱਕ ਜਦੋਂ ਤੱਕ ਉਹਨਾਂ ਬਾਰੇ ਕਲੀਅਰ ਰੀਜ਼ਨਸ ਤੁਹਾਨੂੰ ਨਹੀਂ ਮਿਲਦੇ, ਤੇ ਉਹ ਫਿਰ ਸਰਕਾਰ ਦੇ ਹੱਥ ਵੀ ਬੰਨੇ ਜਾਣਗੇ।
ਜੀ।
ਤੇ ਜਿਹੜੇ ਬੰਨੇ ਗਏ ਵੀ ਹੈ ਕਿ ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਬਹੁਤ ਮਾਈਨਿਊਟਲੀ ਜਿਹੜਾ ਆ ਦੇਖਣਾ ਪੈਣਾ ਹੈ, ਕਿਉਂਕਿ ਉਹ ਸਿੱਧੇ ਦਾ ਸਿੱਧਾ ਉਹਨਾਂ ਨੂੰ ਜਿਹੜਾ ਆ ਉਹ ਨਹੀਂ ਕੱਢਿਆ ਜਾ ਸਕਦਾ, ਜਿਸ ਤਰ੍ਹਾਂ ਕਿ ਹੁਣ ਤੱਕ ਹੁੰਦਾ ਆਇਆ ਹੀ ਆ ਕਿ ਜਿਹੜਾ ਬੰਦਾ ਫੜਿਆ ਗਿਆ ਜਾਂ ਜਿਨ੍ਹਾਂ ਦੀ ਛਾਣਬੀਣ ਚਾਹੇ ਉਹ ਗੁਰਦੁਆਰਿਆਂ ਦੇ ਵਿੱਚ ਹੋਵੇ ਜਾਂ ਬੇਸਮੈਂਟਾਂ ਦੇ ਵਿੱਚ ਲੋਕ ਲੁਕੇ ਹੋਣ, ਉਹਨਾਂ ਸਾਰਿਆਂ ਨੂੰ ਫੜ ਕੇ ਯਕਦਮ ਹੀ, ਤਾਂ ਉਸ ਦੇ ਵਿੱਚ ਥੋੜ੍ਹੀ ਜਿਹੀ ਅਗਰ ਇਹ ਆਰਡਰ ਇਸੇ ਤਰ੍ਹਾਂ ਸਰਕਾਰ ਮੰਨਦੀ ਹੈ ਤੇ ਕੱਲ੍ਹ ਨੂੰ ਕੋਈ ਨਵਾਂ ਆਰਡਰ ਨਹੀਂ ਆਉਂਦਾ ਤੇ ਇਹਨਾਂ ਚੀਜ਼ਾਂ ਦੇ ਵਿੱਚ ਕਮੀ ਆਊਗੀ ਤੇ ਲੋਕ ਜਿਹੜੇ ਜਿਸ ਪ੍ਰਕਾਰ ਰਹਿ ਰਹੇ ਆ ਉਹਨਾਂ ਨੂੰ ਥੋੜ੍ਹਾ ਸੁੱਖ ਦਾ ਸਾਹ ਤੇ ਜ਼ਰੂਰ ਮਿਲੂਗਾ।
ਜੀ। ਜੀ ਜੀ, ਠੀਕ ਹੈ ਜੀ।
ਜੀ ਜੀ
ਮਤਲਬ ਹੁਣ ਇਹ ਸਾਨੂੰ ਪੰਜਾਬੀਆਂ ਵਾਸਤੇ ਜਾਂ ਭਾਰਤੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ ਕਿ ਹੁਣ ਸੁੱਖ ਮਾਵਾਂ ਸੁੱਖ ਦਾ ਸਾਹ ਲੈਣਗੀਆਂ ਹੁਣ।
ਜੀ ਜੀ ਇਹ ਇੱਕ ਦੇਖੋ ਜੀ ਕਰਮਵੀਰ ਜੀ ਇਸ ਪ੍ਰਕਾਰ ਆ ਜੀ, ਕਰਮਵੀਰ ਜੀ ਇਸ ਪ੍ਰਕਾਰ ਹੈ ਕਿ ਜਿੱਥੇ ਇੰਨੀ ਸਖਤੀ ਹੋ ਰਹੀ ਆ ਉੱਥੇ ਸਾਨੂੰ ਕੋਈ ਨਾ ਕੋਈ ਇੱਕ ਰੀਜ਼ਨ ਪੋਜ਼ੀਟਿਵ ਜੇ ਮਿਲ ਜਾਵੇ ਤਾਂ ਉੱਥੇ ਸੁੱਖ ਦਾ ਸਾਹ ਤੇ ਜ਼ਰੂਰ ਆਉਂਦਾ ਜੀ।
ਜੀ। ਠੀਕ ਆ ਜੀ।
ਤੇ ਆਪਾਂ ਇਹੀ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣ ਕਿ ਕਿਸੇ ਦੇ ਨਾਲ ਵੀ ਨਜਾਇਜ਼ ਨਾ ਹੋਵੇ, ਸਾਰੇ ਬੰਦੇ ਜਿਹੜੇ ਆ ਉਹ ਆਪਣੀ ਜਗ੍ਹਾ ਦੇ ਵਿੱਚ ਜਿਸ ਤਰ੍ਹਾਂ ਵੀ ਰਹਿ ਰਹੇ ਆ, ਕੋਈ ਪੈਸੇ ਲਾ ਕੇ ਗਿਆ ਆ, ਕਿਸੇ ਦਾ ਵੀ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਵੀ ਨਾ ਹੋਵੇ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ।
ਨਾ ਹੋਵੇ। ਠੀਕ ਆ ਦਲਜੀਤ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ। ਸਾਡੇ ਦਰਸ਼ਕਾਂ ਤੱਕ ਤੁਸੀਂ ਬਹੁਤ ਵਧੀਆ ਗੁੱਡ ਨਿਊਜ਼ ਇੱਕ ਸ਼ੇਅਰ ਕੀਤੀ ਆ, ਅਸੀਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ।
ਜੀ ਜੀ
ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਆ ਕਰੋ, ਫੇਸਬੁੱਕ ਪੇਜ ਨੂੰ ਵੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੇ ਰਹੇ ਹੋ।
ਹਾਂਜੀ
ਧੰਨਵਾਦ ਦਲਜੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਠੀਕ ਹੈ।
ਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਹੋਰ ਬਹੁਤ ਵੱਡੀ ਅਪਡੇਟ, ਖੁਸ਼ਖਬਰੀ ਵਾਲੀ ਅਪਡੇਟ ਲੈ ਕੇ ਆਏ ਹਾਂ ਕੈਲੀਫੋਰਨੀਆ ਤੋਂ। ਸਾਡੇ ਨਾਲ ਨੇ ਮਿਸਟਰ ਦਲਜੀਤ ਸਿੰਘ ਜੀ, ਜੋ ਸਾਨੂੰ ਹਰੇਕ ਅਪਡੇਟ ਦਿੰਦੇ ਰਹੇ ਆ ਆਉਣ ਵਾਲੇ ਤੇ ਪਿਛਲੇ ਸਮਿਆਂ ਦੀ USA ਤੋਂ। ਸਭ ਤੋਂ ਵੱਡੀ ਖਬਰ ਇਹ ਆ ਕਿ ਹੁਣ ਇਹ USA ਸਰਕਾਰ ਨੂੰ ਬਹੁਤ ਵੱਡਾ ਝਟਕਾ ਲੱਗਾ ਆ, ਟਰੰਪ ਸਰਕਾਰ ਨੂੰ ਝਟਕਾ ਲੱਗਾ ਆ।
ਹਾਂਜੀ
ਇਹ ਖੁਸ਼ਖਬਰੀ ਸਾਨੂੰ ਸੁਣਾਉਣਗੇ ਮਿਸਟਰ ਦਲਜੀਤ ਸਿੰਘ।
ਹਾਂਜੀ
ਦਲਜੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਰਮਵੀਰ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ?
ਮੈਂ ਕਿਹਾ ਜੀ ਅੱਜ ਤਾਂ ਦਿਲ ਬਾਗੋ ਬਾਗ ਹੋ ਗਿਆ, ਖੁਸ਼ੀ ਦੀ ਲਹਿਰ ਪੂਰੀ ਆਈ ਜੇ ਤੁਸੀਂ ਦੱਸਿਆ ਕਿ ਮੈਨੂੰ ਕਿ ਇਦਾਂ ਹੋ ਗਈ ਹੈ ਜੀ। ਦੱਸੋ ਸਾਡੇ ਦਰਸ਼ਕਾਂ ਨੂੰ, ਦੱਸੋ ਕਿਹੜੇ ਬੰਦੇ ਹੁਣ ਨਹੀਂ ਡਿਪੋਰਟ ਕੀਤੇ ਜਾਣਗੇ?
ਜੀ ਜੀ
ਬਹੁਤ ਵੱਡੀ ਖੁਸ਼ਖਬਰੀ ਹੈ ਜੀ।
ਕਰਮਵੀਰ ਜੀ, ਗੱਲ ਇਸ ਤਰ੍ਹਾਂ ਹੈ ਜੀ ਕਿ ਇਹਦੇ ਵਿੱਚ ਜੇਕਰ ਇਹ ਹੁਣ ਕਿਉਂਕਿ ਤੁਹਾਨੂੰ ਪਤਾ ਹੈ ਕੇਸ ਲੱਗੇ ਹੋਏ ਸੀਗੇ ਸਾਰਾ ਕੁਛ ਹੈ ਨਾ, ਤੇ ਇਹਦੇ ਵਿੱਚ ਇਹ ਜਰਾ ਦੱਸਿਆ ਗਿਆ ਆ ਕਿ ਜਿਹੜੇ ਵੀ ਬੰਦੇ 2020 ਤੋਂ ਬਾਅਦ ਆਏ ਆ ਨਾ, ਤੇ ਉਹ ਜਿੰਨੇ ਵੀ ਆਏ ਆ ਉਹਨਾਂ ਨੂੰ ਸਿੱਧਾ ਡਿਪੋਰਟ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਕਿ ਇਹ ਕਲੀਅਰ ਨਹੀਂ ਹੁੰਦਾ ਕਿ ਉਹ ਕਿਸੇ ਤਰ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਆ।
ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਉਹਨਾਂ ਨੇ ਜਦੋਂ ਤੱਕ ਮਤਲਬ ਉਹਨਾਂ ਦੇ ਡਾਕੂਮੈਂਟਸ ਜਿਹੜੇ ਆ ਉਹ ਬਿਲਕੁਲ ਗਲਤ ਨਹੀਂ ਸਾਬਤ ਹੁੰਦੇ, ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੇ।
ਮਤਲਬ ਹੁਣ ਅਮਰੀਕਾ ਦੇ ਵਿੱਚੋਂ ਫੜ ਕੇ ਨਹੀਂ, ਇਹ ਕਾਨੂੰਨ ਪਾਸ ਹੋਇਆ ਜਾਂ ਕਿਸੇ ਜੱਜ ਦੀ ਕੋਈ ਅਥਾਰਟੀ ਆ ਜੀ ਇਹ?
ਕਿਉਂਕਿ ਹੁਣ ਤੱਕ ਇਹ ਦੇਖੋ ਜੀ ਜੱਜ ਦਾ ਫੈਸਲਾ ਆ ਜੀ, ਲੋਕਲ ਜੱਜ ਉਹਨਾਂ ਦਾ ਫੈਸਲਾ ਆ ਜੀ ਕਿ ਇਹ ਕਿ ਚਾਹੇ ਕੋਈ ਵਰਕ ਪਰਮਿਟ ਵਾਲਾ ਹੋਵੇ, ਚਾਹੇ ਕੋਈ ਸਟੱਡੀ ਵਾਲਾ ਹੋਵੇ, ਕੱਚਾ ਬੰਦਾ ਹੋਵੇ, ਕਿਸੇ ਤਰ੍ਹਾਂ ਵੀ ਹੋਵੇ, ਉਹਨੂੰ ਟਰੰਪ ਸਰਕਾਰ ਨਾ ਉਦੋਂ ਤੱਕ ਡਿਪੋਰਟ ਨਹੀਂ ਕਰ ਸਕਦੀ ਜਦ ਤੱਕ ਕੋਈ ਸੋਲਿਡ ਰੀਜ਼ਨ ਨਹੀਂ ਮਿਲਦਾ।
ਅੱਛਾ ਜੀ।
ਹਾਂ ਚਲੋ ਰੀਜ਼ਨ ਮਿਲ ਜਾਊਗਾ ਸੋਲਿਡ ਤੇ ਫਿਰ ਉਹ ਕਰ ਸਕਦੇ ਆ, ਇਹਦੇ 'ਚ ਕੋਈ ਉਹ ਦੂਜੀ ਗੱਲ ਨਹੀਂ ਹੈ।
ਅੱਛਾ ਜੀ।
ਪਰ ਜਿਸ ਪ੍ਰਕਾਰ ਟਰੰਪ ਨੇ ਲਾਇਆ ਸੀ ਨਾ ਕਿ ਯਕਦਮ ਹੀ ਕਿਸੇ ਨੂੰ ਵੀ ਫੜੋ ਤੇ ਕਿੱਦਾਂ ਵੀ ਕਰ ਦੋ, ਤੇ ਉਹ ਵਾਲੀ ਜਿਹੜੀ ਚੀਜ਼ ਆ ਉਸ ਚੀਜ਼ ਤੋਂ ਥੋੜ੍ਹਾ ਜਿਹਾ ਬਚਾਅ ਕਹਿ ਲਓ ਕਿ ਸਾਡੇ ਬੰਦਿਆਂ ਦਾ ਜਾਂ ਜਿੰਨੇ ਵੀ ਇਮੀਗ੍ਰੈਂਟਸ ਆ ਜਿੰਨੇ ਵੀ, ਉਹਨਾਂ ਬੰਦਿਆਂ ਦਾ ਬਚਾਅ ਥੋੜ੍ਹਾ ਜਿਹਾ ਹੋਣ ਜਾ ਰਿਹਾ।
ਹਾਂਜੀ। ਹਾਂਜੀ। ਇਹ ਦਲਜੀਤ ਸਿੰਘ ਜੀ, ਮਤਲਬ ਕੌਣ ਕੌਣ, ਜਿੱਦਾਂ ਮੰਨ ਲਓ ਕਿ ਕੋਈ ਅਮਰੀਕਾ ਦੇ ਵਿੱਚ 2020 ਤੋਂ ਗਿਆ ਹੋਇਆ ਆ, ਮਤਲਬ ਉਹ ਹੁਣ
ਜੀ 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 ਇੱਦਾਂ ਸੀਗਾ ਨਾ ਕਰਮਵੀਰ ਜੀ, ਆਪਾਂ ਇਹ ਦੱਸਿਆ ਸੀ ਕਿ ਜਿੱਦਾਂ ਟਰੱਕ ਡਰਾਈਵਰ ਆ, ਉਹਨਾਂ ਨੂੰ ਪੁੱਛ ਕੇ ਛਾਣਬੀਣ ਹੋ ਰਹੀ ਆ, ਉਹਨਾਂ ਨੂੰ ਰੋਕਿਆ ਜਾ ਰਿਹਾ ਰਸਤੇ ਦੇ ਵਿੱਚ, ਹੈ ਨਾ, ਇਸ ਪ੍ਰਕਾਰ ਦੇ ਹਾਲਾਤ ਜਿਹੜੇ ਆ ਉੱਥੇ ਸੀਗੇ, ਹਾਲੇ ਵੀ ਹੈਗੇ ਆ।
ਜੀ।
ਤੇ ਪਰ ਇਹ ਆਰਡਰ ਜਿਹੜਾ ਇਸ ਗੱਲ ਲਈ ਦਿੱਤਾ ਗਿਆ ਹੈ ਕਿ ਉਹ ਜੋ ਵੀ ਹਾਲਾਤ ਆ ਇਸ ਪ੍ਰਕਾਰ ਦੇ, ਉਹਨਾਂ ਨੂੰ ਇੱਦਾਂ ਨਾ ਰੱਖਿਆ ਜਾਏ। ਅਗਰ ਤੁਸੀਂ ਪੁੱਛਗਿੱਛ ਕਰਨੀ ਵੀ ਆ ਤਾਂ ਉਹ ਜਿਹੜੇ ਟਰੱਕਾਂ ਦੇ ਜਿਹੜੇ ਓਨਰ ਆ ਉਹਨਾਂ ਤੋਂ ਪੁੱਛਗਿੱਛ ਕਰੋ ਉਹਨਾਂ ਬੰਦਿਆਂ ਦੇ ਬਾਰੇ।
ਅੱਛਾ ਜੀ।
ਠੀਕ ਆ ਜੀ, ਕਿ ਸਿੱਧਾ ਉਹਨਾਂ ਨੂੰ ਫੜ ਕੇ ਤੁਸੀਂ ਕੋਈ ਪੁੱਛਗਿੱਛ ਨਹੀਂ ਕਰ ਸਕਦੇ।
ਜੀ।
ਹਾਂਜੀ।
ਅੱਛਾ, ਮਤਲਬ ਹੁਣ ਉਹਨਾਂ ਨੂੰ ਪਹਿਲਾਂ ਜਿਹੜੀ ਸਰਕਾਰ ਵਾ, ਪਹਿਲਾਂ ਜਿਹੜੇ ਟਰਾਂਸਪੋਰਟ ਦੇ ਮਾਲਕ ਆ ਉਹਨਾਂ ਨੂੰ ਹਦਾਇਤ ਦਿੱਤੀ ਜਾਊਗੀ। ਸਿੰਘ ਇੱਕ ਗੱਲ ਹੋਰ ਦੱਸਿਓ, ਮੰਨ ਲਓ ਕੋਈ ਮੈਕਸੀਕੋ ਬਾਰਡਰ ਤੇ ਬੈਠਾ ਆ, ਉਹ ਵਾਪਸ ਆਊਗਾ?
ਜੀ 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 ਦੇਖੋ ਜੀ, ਜਿਹੜੇ ਤਾਂ ਪਨਾਮਾ।